ਅਗਮ ਅਤੇ ਕੀਰਤ ਦੋ ਮਿੱਤਰ ਸਨ। ਉਹਨਾਂ ਦਾ ਆਪਸ ਵਿੱਚ ਬਹੁਤ ਹੀ ਪਿਆਰ ਸੀ। ਇੱਕ ਦਿਨ ਉਹ ਦੋਨੋਂ ਰੋਜ਼ਗਾਰ ਦੀ ਭਾਲ ਵਿੱਚ ਘਰੋਂ ਨਿਕਲੇ ਅਤੇ ਦੂਰ ਤੁਰਦੇ-ਤੁਰਦੇ ਰਸਤੇ ਵਿੱਚ ਇੱਕ ਜੰਗਲ ਸੀ, ਜੰਗਲ ਵਿੱਚ ਚਲੇ ਗਏ। ਉਸ ਜੰਗਲ ਵਿੱਚ ਬਹੁਤ ਤਰ੍ਹਾਂ ਦੇ ਖਤਰਨਾਕ ਜਾਨਵਰ ਰਹਿੰਦੇ ਸਨ ਅਤੇ ਦੋਨਾਂ ਨੇ ਹੀ ਮੁਸੀਬਤ ਵੇਲੇ ਇੱਕ ਦੂਜੇ ਦੀ ਸਹਾਇਤਾ ਕਰਨ ਦਾ ਵਚਨ ਵੀ ਲਿਆ ਹੋਇਆ ਸੀ ਅਤੇ ਉਹਨਾਂ ਨੇ ਇਹ ਵਚਨ ਦੁਬਾਰਾ ਫਿਰ ਮੰਗ ਲਿਆ ਇੱਕ ਦੂਜੇ ਤੋਂ ਕਿ ਅਗਰ ਸਾਨੂੰ ਕੋਈ ਦੋਨਾਂ ਨੂੰ ਮੁਸੀਬਤ ਪਏਗੀ ਤਾਂ ਅਸੀਂ ਦੋਨੋਂ ਇੱਕ ਦੂਜੇ ਦੇ ਕੰਮ ਆਵਾਂਗੇ। ਜਦੋਂ ਜੰਗਲ ਵਿੱਚੋਂ ਲੰਘ ਰਹੇ ਸਨ ਤਾਂ ਸਾਹਮਣੇ ਉਹਨਾਂ ਨੂੰ ਇੱਕ ਆਉਂਦਾ ਰਿੱਛ ਦਿਖਿਆ। ਰਿੱਛ ਨੂੰ ਦੇਖਦੇ ਹੀ ਦੋਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਅਗਮ ਤਾਂ ਰਿੱਛ ਨੂੰ ਦੇਖਦੇ ਸਾਰ ਹੀ ਦਰੱਖਤ ਦੇ ਉੱਪਰ ਚੜ੍ਹ ਗਿਆ, ਪਰ ਜੋਤ ਨੂੰ ਦਰੱਖਤ 'ਤੇ ਚੜ੍ਹਨਾ ਨਹੀਂ ਸੀ ਆਉਂਦਾ। ਉਹ ਵਿਚਾਰਾ ਫਿਕਰਾਂ ਵਿੱਚ ਪੈ ਗਿਆ ਕਿ ਹੁਣ ਕੀ ਕਰਾਂ। ਉਸ ਨੂੰ ਅਗਮ 'ਤੇ ਗੁੱਸਾ ਵੀ ਬਹੁਤ ਆ ਰਿਹਾ ਸੀ, ਪਰ ਉਹ ਕਰ ਕੁਝ ਨਹੀਂ ਸੀ ਸਕਦਾ ਕਿਉਂਕਿ ਰਿੱਛ ਜਿਹੜਾ ਸੀ ਹੌਲੀ ਹੌਲੀ ਉਸਦੇ ਲਾਗੇ ਆ ਰਿਹਾ ਸੀ। ਅਚਾਨਕ ਉਸਨੂੰ ਇੱਕ ਫੁਰਨਾ ਫੁਰਿਆ। ਉਸਨੇ ਸੁਣਿਆ ਹੋਇਆ ਸੀ ਕਿ ਰਿੱਛ ਜਿਹੜੇ ਨੇ ਉਹ ਮੁਰਦੇ ਨੂੰ ਨਹੀਂ ਖਾਂਦੇ, ਇਸ ਲਈ ਫਟਾਫਟ ਜਿਹੜਾ ਕੀਰਤ ਸੀ ਨਾ, ਉਹ ਧਰਤੀ ਦੇ ਉੱਤੇ ਇੱਕਦਮ ਲੰਮੇ ਪੈ ਗਿਆ ਅਤੇ ਉਸਨੇ ਆਪਣਾ ਸਾਹ ਰੋਕ ਲਿਆ। ਇੰਨੇ ਚਿਰ ਵਿੱਚ ਰਿੱਛ ਜਿਹੜਾ ਸੀ ਤੁਰਦਾ ਤੁਰਦਾ ਜਿਹੜਾ ਸੀ ਉਹ ਕੀਰਤ ਦੇ ਕੋਲ ਆ ਗਿਆ। ਉਸਨੇ ਕੀਰਤ ਨੂੰ ਸੁੰਘਿਆ, ਆਸੇ ਪਾਸੇ ਉਹਦੇ ਫਿਰਿਆ। ਫਿਰ ਉਸਨੂੰ ਰਿੱਛ ਨੂੰ ਲੱਗਾ ਕਿ ਕੀਰਤ ਤਾਂ ਮਰ ਗਿਆ ਵਾ, ਮਰਿਆ ਹੋਇਆ ਵਾ ਇਹ ਤੇ ਮਰਿਆ ਹੋਇਆ ਸਮਝ ਕੇ ਉਸਨੇ ਉਹਨੂੰ ਛੱਡ ਦਿੱਤਾ ਅਤੇ ਅੱਗੇ ਚੱਲ ਪਿਆ। ਇਹ ਸਾਰਾ ਕੁਛ ਅਗਮ ਜਿਹੜਾ ਸੀ ਉਹ ਬੈਠਾ ਦਰੱਖਤ ਦੇ ਉੱਪਰ ਵੇਖ ਰਿਹਾ ਸੀ। ਜਦੋਂ ਰਿੱਛ ਜਿਹੜਾ ਸੀ ਕਾਫੀ ਦੂਰ ਚਲਾ ਗਿਆ ਨਾ, ਤਾਂ ਅਗਮ ਜਿਹੜਾ ਸੀ ਉਹ ਹੌਲੀ ਹੌਲੀ ਦਰੱਖਤ ਤੋਂ ਥੱਲੇ ਉਤਰਿਆ ਅਤੇ ਉਸਨੇ ਜਿਹੜਾ ਕੀਰਤ ਸੀ ਉਸਨੂੰ ਮਜ਼ਾਕ ਵਿੱਚ ਪੁੱਛਿਆ ਕਿ ਕੀਰਤ, ਰਿੱਛ ਜਿਹੜਾ ਸੀ ਉਹ ਤੇਰੇ ਕੰਨ ਵਿੱਚ ਕੀ ਕਹਿੰਦਾ ਪਿਆ ਸੀ, ਕੀ ਆਖ ਕੇ ਚਲ ਗਿਆ ਤੇਰੇ ਕੰਨ ਵਿੱਚ? ਅਤੇ ਅੱਗੋਂ ਕੀਰਤ ਨੇ ਵੀ ਨਾ ਝੱਟ ਬੜੀ ਟਕੇ ਦੇ ਨਾਲ ਜਵਾਬ ਦਿੱਤਾ ਉਸਨੇ ਇੱਕਦਮ। ਕਹਿੰਦਾ, ਰਿੱਛ ਨੇ ਕੀ ਕਹਿਣਾ ਸੀ, ਰਿੱਛ ਮੇਰੇ ਕੰਨ ਵਿੱਚ ਇਹ ਉਸਨੇ ਕਿਹਾ ਕਿ ਸਵਾਰਥੀ ਮਿੱਤਰਾਂ ਤੋਂ ਖਬਰਦਾਰ ਰਹੋ, ਸਵਾਰਥੀ ਮਿੱਤਰਾਂ ਨੂੰ ਆਪਣੇ ਨੇੜੇ ਤੇੜੇ ਨਾ ਫਟਕਣ ਦਿਓ। ਇੰਨਾ ਸੁਣਨ ਦੀ ਗੱਲ ਸੀ ਕਿ ਅਗਮ ਜਿਹੜਾ ਸੀ ਉਹ ਪਾਣੀ ਪਾਣੀ ਹੋ ਗਿਆ, ਬਹੁਤ ਸ਼ਰਮਿੰਦਾ ਹੋਇਆ। ਅਤੇ ਇਹੀ ਸਿੱਖਿਆ ਇਸ ਜਿਹੜੀ ਛੋਟੀ ਜਿਹੀ ਕਹਾਣੀ ਤੋਂ ਮਿਲੀ ਕਿ ਮਿੱਤਰ ਉਹੀ ਆ ਜੋ ਮੁਸੀਬਤ ਵਿੱਚ ਕੰਮ ਆਉਂਦਾ ਹੈ। ਜੇ ਮੁਸੀਬਤ ਵਿੱਚ ਹੀ ਮਿੱਤਰ ਇੱਕ ਦੂਜੇ ਦੇ ਕੰਮ ਨਹੀਂ ਆਉਣਗੇ ਤਾਂ ਉਹ ਫਿਰ ਮਿੱਤਰ ਨਹੀਂ ਹੁੰਦੇ। ਧੰਨਵਾਦ।